ਵੇਖੋ ਜੀ ਸਰਕਾਰ ਦਾ ਬਹੁਤ ਵੱਡਾ ਪਰਾਲਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਜਿਹੜੇ ਨਸ਼ਾ ਵੇਚ ਰਹੇ ਨੇ ਉਹਨਾਂ ਤੇ ਵੀ ਕੰਟਰੋਲ ਕਰ ਰਹੇ ਆ ਤੇ ਜਿਹੜੀ ਸਾਡੀ ਪਨੀਰੀ ਛੋਟੀ ਆ ਉਹਨਾਂ ਵਾਸਤੇ ਅਸੀਂ ਅੱਜ ਖੇਡ ਸਟੇਡੀਅਮ ਦਾ ਅੱਜ ਉਦਘਾਟਨ ਕੀਤਾ ਖੇਡ ਬੈਡਮਿੰਟਨ ਦੀ ਜਿਹੜੀ ਗਰਾਊਂਡ ਆ ਉਹਦਾ ਜਿਹੜਾ ਉਦਘਾਟਨ ਕੀਤਾ ਇਹ ਸਾਰੇ ਸਰਕਾਰ ਦੇ ਉਪਰਾਲੇ ਨੇ ਬੜੇ ਵਧੀਆ ਉਪਰਾਲੇ ਨੇ ਬਾਕੀ ਸਾਡੇ ਮੰਤਰੀ ਸਾਹਿਬ ਕੁਲਦੀਪ ਸਿੰਘ ਢੜੀਵਾਲ ਜੀ ਉਹ ਵੀ ਸਾਨੂੰ ਬਹੁਤ ਜ਼ਿਆਦਾ ਅਪਰੀਸ਼ੀਏਟ ਕਰ ਰਹੇ ਨੇ ਵੀ ਜਿੰਨੇ ਵੀ ਸਰਪੰਚ ਨੇ ਉਹ ਜਿੰਨਾ ਚੰਗਾ ਕੰਮ ਕਰਨਗੇ ਉਹਦੇ ਵੱਧ ਤੋਂ ਵੱਧ ਉਹਨਾਂ ਨੂੰ ਗ੍ਰਾਂਟ ਮਿਲੂਗੀ ਤੇ ਵੱਧ ਤੋਂ ਵੱਧ ਨਗਰ ਦੇ ਵਿੱਚ ਚੰਗੇ ਕੰਮ ਕਰਵਾਓ ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡਾ ਨਸ਼ਿਆਂ ਦੇ ਵਿੱਚ ਜਿਹੜਾ ਸਾਡਾ ਸਮਾਜ ਨਗਾਹਰ ਦੇ ਵਿੱਚ ਜਾ ਰਿਹਾ ਆ ਉਹਨੂੰ ਅਸੀਂ ਬਾਹਰ ਕੱਢਣਾ ਉਹਦਾ ਸਭ ਤੋਂ ਮੇਨ ਜਿਹੜੀ ਸਾਡੀ ਛੋਟੀ ਪੀੜ੍ਹੀ ਉਹਨੂੰ ਬਚਾਉਣਾ ਆ ਉਸ ਤੋਂ ਬਾਅਦ ਜਿਹੜੇ ਸਾਡੇ ਵੱਡੇ ਲੱਗ ਚੁੱਕੇ ਨੇ ਜਿਹੜੇ ਇਹ ਨਸ਼ੇ ਦੇ ਦਲਦਲ ਦੇ ਵਿੱਚ ਲੱਗ ਚੁੱਕੇ ਨੇ ਉਹਨਾਂ ਨੂੰ ਸਹੀ ਸਹੀ ਨਸ਼ੇ ਨੂੰ ਕੰਟਰੋਲ ਕਰਾਉਣਾ ਤੇ ਜਿਹੜੇ ਨਸ਼ਾ ਵੇਚ ਰਹੇ ਨੇ ਉਹਨਾਂ ਨੂੰ ਵੀ ਅਸੀਂ ਬੇਨਤੀਆਂ ਕੀਤੀਆਂ ਨੇ ਤੇ ਚੰਗੀ ਲਈ ਦੇ ਪੈ ਰਹੇ ਨੇ ਲੋਕ ਅਸੀਂ ਸਾਨੂੰ ਬੜੀ ਖੁਸ਼ੀ ਆ ਵੀ ਸਾਡੇ ਪਿੰਡ ਦੇ ਵਿੱਚ ਕਈ ਬੰਦੇ ਬੜੇ ਲੰਮੇ ਸਮੇਂ ਤੋਂ ਨਸ਼ਾ ਵੇਚ ਰਹੇ ਸੀ ਉਹ ਹੁਣ ਉਹ ਬੰਦ ਕਰ ਚੁੱਕੇ ਨੇ ਤੇ ਇਸ ਚੀਜ਼ ਦਾ ਅਸੀਂ ਸਾਰੇ ਨਗਰ ਨਿਵਾਸੀਆਂ ਦਾ ਸਾਰੇ ਪਿੰਡ ਵਾਸੀਆਂ ਦਾ ਸਾਰੀ ਪੰਚਾਇਤ ਦਾ ਮੈਂ ਬਹੁਤ-ਬਹੁਤ ਆਪਣੇ ਧੰਨਵਾਦ ਕਰਦਾ ਹਾਂ ਵੀ ਆ ਤੁਸੀਂ ਦੇਖ ਸਕਦੇ ਸਾਰਾ ਨਗਰ ਹਾਜ਼ਰ ਹੈ ਜਦੋਂ ਵੀ ਅਸੀਂ ਕੋਈ ਵੀ ਸਾਂਝਾ ਕੰਮ ਕਰਨਾ ਹੈ ਤੇ ਪਿੰਡ ਵਾਸੀਆਂ ਨੇ ਜਦੋਂ ਵੀ ਅਸੀਂ ਅਪੀਲ ਕਰਦੇ ਸਾਰੇ ਹੀ ਸਾਡੀ ਸਪੋਰਟ ਕਰਦੇ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਜਿੰਨਾ ਚਿਰ ਤੱਕ ਸਾਰੇ ਨਗਰ ਦਾ ਸੰਯੋਗ ਨਹੀਂ ਉਹਨਾਂ ਚਿਰ ਤੱਕ ਕੋਈ ਕੰਮ ਨਹੀਂ ਹੋ ਸਕਦਾ ਤੇ ਜਿੰਨਾ ਚਿਰ ਤੱਕ ਸਰਕਾਰ ਦਾ ਸੰਯੋਗ ਨਹੀਂ ਹੈਗਾ ਸਾਨੂੰ ਗਰੰਟਾ ਨਹੀਂ ਮਿਲਦੀ ਸਾਨੂੰ ਪੈਸੇ ਨਹੀਂ ਮਿਲਦੇ ਉਹਨਾਂ ਚਿਰ ਵੀ ਕੋਈ ਕੰਮ ਨਹੀਂ ਹੋ ਸਕਦਾ ਅਸੀਂ ਆਪਣੇ ਸੈਕਟਰੀ ਸਾਹਿਬ ਆਪਣੇ ਜੈ ਜੀ ਸਾਹਿਬ ਸਾਡੇ ਵੀਡੀਓ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਆਰਮੀ ਵਾਲੇ ਅੱਜ ਤੁਸੀਂ ਵੇਖ ਰਹੇ ਜਿਹੜੇ ਐਕਸ ਸਰਵਿਸਮੈਨ ਨੇ ਉਹ ਵੀ ਅੱਜ ਅਚੇਚੇ ਤੌਰ ਤੇ ਸਾਰੇ ਪਹੁੰਚੇ ਨੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਿਰਦਾਸ ਕਰਨੀ ਸਿੰਘ ਗੋਲਡੀ ਪਿੰਡ ਰਿਆਰ ਤੋਂ ਜੀ ਅਸੀਂ ਜਦੋਂ ਪੰਚਾਇਤ ਨਵੀਂ ਦੀ ਚੋਣ ਕਰਕੇ ਨਹੀਂ ਪੱਥਰ ਰੱਖਿਆ ਸੀ ਜੇ ਇਲੈਕਸ਼ਨ ਲੜਨੀ ਸੀ ਆਪਾਂ ਨਗਰ ਨਿਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਸਭ ਤੋਂ ਪਹਿਲਾਂ ਗਰਾਊਂਡ ਤਿਆਰ ਕੀਤੀ ਜਾਵੇਗੀ ਸਰਪੰਚ ਬੰਦਿਆਂ ਸਾਹ ਹੀ ਗ੍ਰਾਮ ਪਚਾਜੋ ਸਾਡੀ ਬਣੀ ਜੀ ਸਭ ਤੋਂ ਪਹਿਲਾਂ ਗਰਾਊਂਡ ਤਿਆਰ ਕੀਤੀ ਸੀ ਲਾਈਟਾਂ ਲਾਈਆਂ ਸੀ ਰੋਜ਼ ਰਾਤ ਨੂੰ 10:30 ਵਜੇ ਤੱਕ ਸਾਡੇ ਬੱਚੇ ਖੇਡਦੇ ਨੇ ਹੁਣ ਇੱਕ ਗਰਾਊਂਡ ਜੋ ਬੈਡਮਿੰਟਨ ਦੀ ਪੱਕੀ ਹੋ ਰਹੀ ਹੈ ਇਹ ਅੱਜ ਜਿਹੜਾ ਨਹੀਂ ਪੱਥਰ ਰੱਖਿਆ ਸਾਡੇ ਸਾਰੇ ਨਗਰ ਨਿਵਾਸੀ ਪਹੁੰਚਿਆ ਅਸੀਂ ਪੰਚਾਇਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਰਮੀ ਵਾਲੇ ਐਕ ਸਰਵਿਸਮੈਨ ਜਿੰਨੇ ਵੀ ਮੌਜੂਦਾ ਹਾਜ਼ਰ ਨੇ ਸਾਰਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਨੂੰ ਸਾਰੇ ਨਗਰ ਦਾ ਸਹਿਯੋਗ ਹੈ ਸਾਡੀ ਪੰਚਾਇਤ ਕੱਲੀ ਕੁਝ ਨਹੀਂ ਕਰਦੀ ਨਾ ਸਰਪੰਚ ਨਾ ਮੈਂਬਰ ਜਿਨ੍ਹਾਂ ਦਾ ਨਗਰ ਦਾ ਸਹਿਯੋਗ ਨਾ ਹੋਵੇ ਅਸੀਂ ਫਿਰ ਨਗਰ ਰਿਆੜ ਦੇ ਸਕੂਲ ਦੇ ਸਾਰੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਿੰਡ ਰਿਆੜ ਦੇ ਸਮੂਹ ਪੰਚਾਇਤ ਮੈਂਬਰਾਂ ਨੂੰ ਤੇ ਸਰਪੰਚ ਸਾਹਿਬ ਨੂੰ ਇੱਕ ਗੱਲ ਦੀ ਵਧਾਈ ਵੀ ਦੇਣਾ ਚਾਹੁੰਦਾ ਆ ਵੀ ਜਿਹੜੇ ਸਾਡੇ ਪਿੰਡ ਦੇ ਵਿੱਚ ਜਿਹੜੀ ਇਹ ਗਰਾਊਂਡ ਬਣ ਜਾ ਗਈ ਹੈ ਅਪਾਰਟਮੈਂਟਰੀ ਦੀ ਇਹ ਇੱਕ ਬਹੁਤ ਵਧੀਆ ਪ੍ਰਾਲਾ ਕੀਤਾ ਜੀ ਇਹਨਾਂ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਇੱਕ ਰਹਿਤ ਜਿਹੜੇ ਬੱਚੇ ਰਹਿਣਗੇ ਉਹ ਖੇਡਾਂ ਵੱਲ ਆਪਣਾ ਧਿਆਨ ਰੱਖਣਗੇ ਨਸ਼ਿਆਂ ਤੋਂ ਬਚਣਗੇ ਮੈਂ ਜਿੱਥੇ ਨਸ਼ਿਆਂ ਤੋਂ ਬਚਦੇ ਨੌਜਵਾਨ ਪੀੜ੍ਹੀ ਜਿਹੜੀ ਆ ਇਹ ਇਸ ਪਾਸੇ ਦੌੜ ਰਹੀ ਆ ਉੱਥੇ ਮੈਂ ਕਲਦੀਪ ਸਿੰਘ ਧਾਰੀਵਾਲ ਜੀ ਦਾ ਵੀ तहे ਦਿਲੋਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਸਾਡੇ ਪਿੰਡ ਨੂੰ ਗ੍ਰਾਂਟ ਦੇ ਕੇ ਜਿਹੜੀ ਇਹ ਗ੍ਰਾਉਂਡ ਨੂੰ ਪਾਸ ਕੀਤਾ ਵਾ ਜਾਂ ਗਵਰਨਮੈਂਟ ਦੀਆਂ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਸਾਡੇ ਪਿੰਡ ਦੇ ਵਿੱਚ ਆ ਰਹੀਆਂ ਵਾ ਅੱਗੇ ਹੋਰ ਵੀ ਜਿਹੜੇ ਪਿੰਡ ਦੇ ਕੰਮ ਐ ਜਿਹੜੇ ਉਹ ਕਰਵਾ ਰਹੇ ਆ ਮੈਂ ਉਹਨਾਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦਾ ਜੀ